ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਸੀਗਾ ਵੀ ਇਹ ਅੱਠ ਦਿਨ ਦਾ ਉਪਰਾਲਾ ਆ ਕਿ ਜਿਹਦੇ ਵਿੱਚ ਜਿਹੜੇ ਲੋੜਵੰਦ ਜਿਹੜੇ ਵਿਅਕਤੀ ਨੇ, ਜਿਹੜਾ ਆਪਣਾ ਇਲਾਜ ਨਹੀਂ ਕਰਾ ਸਕਦੇ, ਉਹ ਸਾਡੀਆਂ ਟੀਮਾਂ ਵੱਖ-ਵੱਖ ਏਰੀਏ ਤੇ ਜਾਣਗੇ ਤੇ ਉਹਨਾਂ ਦਾ ਇਲਾਜ ਕਰਨਗੀਆਂ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਂਦੇ ਤੁਹਾਡੀ ਟੀਮ ਵੱਲੋਂ?
ਇਸ ਤੋਂ ਇਲਾਵਾ ਸਾਡੇ ਉਪਰਾਲੇ ਜਿਵੇਂ ਕੁੜੀਆਂ ਦੇ ਵਿਆਹ ਕੀਤੇ ਜਾਂਦੇ ਆ ਤੇ ਹੋਰ ਜਿਵੇਂ ਬੱਚਿਆਂ ਦੀ ਕੋਈ ਫੀਸ ਵਗੈਰਾ ਨਹੀਂ ਦਿੱਤੀ ਜਾਂਦੀ, ਫੀਸ ਦਿੱਤੀ ਜਾਂਦੀ। ਉਸ ਤੋਂ ਇਲਾਵਾ ਹੋਰ ਕੰਮ ਆ ਜਿਹੜੇ ਕੀਤੇ ਜਾਂਦੇ ਆ।
ਕਿ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਵਾ, ਜਿਹੜੇ ਲੋਕਾਂ ਦੀ ਪੱਟੀਆਂ ਕਰੀਆਂ ਜਾ ਰਹੀਆਂ ਨੇ, ਜਿ- ਜਿਨ੍ਹਾਂ ਨੂੰ ਇਹ ਲੋਕ ਨਸ਼ੇ ਦੇ ਨਸ਼ਾ ਲਗਾਉਂਦੇ ਨੇ, ਉਰੇ ਆ ਕੇ ਇਸੀ ਪਾਰਕ ਦੇ ਵਿੱਚ ਆ ਕੇ ਲਗਾਉਂਦੇ ਨੇ, ਉਹਨਾਂ ਨੂੰ ਵੀ ਅਹ, ਰੋਕਿਆ ਜਾਏਗਾ, ਟੋਕਿਆ ਜਾਏਗਾ?
ਦੇਖੋ ਜੀ, ਕੁਝ ਕੰਮ ਸਰਕਾਰਾਂ ਦਾ ਆ, ਸਰਕਾਰਾਂ ਵੱਲ ਛੱਡੀਏ। ਸਾਡੇ ਜਿਹੜੀ ਸੇਵਾ ਆ ਉਹ ਨਿਰੰਤਰ, ਜਿਹੜੇ ਲੋਕ ਨੇ, ਜਿਹੜੇ ਬੇਸਹਾਰਾ ਲੋਕ ਨੇ, ਜਿਹੜਾ ਵੀ ਪੱਟੀਆਂ ਨਹੀਂ ਕਰਾ ਸਕਦੇ, ਸਿਵਲ ਹਸਪੀਟਲ ਨਹੀਂ ਜਾ ਸਕਦੇ, ਸਾਡੀ ਸੇਵਾ ਉਹਨਾਂ ਦੇ ਲਈ ਹੈ। ਜਿਹੜੇ ਨਸ਼ੇੜੀ ਨੇ, ਉਹਨਾਂ ਦਾ ਸਰਕਾਰ ਸਾਂਭੂਗੀ, ਉਹ ਸਾਡਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਮੈਂ ਇਹੀ ਦੱਸਣਾ ਚਾਹੂੰਗਾ, ਜਿੱਦਾਂ ਸਾਡੇ ਵੱਡੇ ਭਰਾ ਅਕੁਲ ਮਾਥੁਰ ਜੀ ਨੇ ਦੱਸਿਆ ਹੈ ਕਿ ਵੱਧ ਚੜ੍ਹ ਕੇ ਸਾਡੀ ਐਨਜੀਓ ਦੇ ਨਾਲ ਜੁੜੋ, ਲੋਕਾਂ ਦੀ ਸੇਵਾ ਵਿੱਚ ਸ਼ਾਮਿਲ ਹੋਵੋ। ਅੱਜ ਕੱਲ੍ਹ ਦੀ ਯੂਥ ਨਸ਼ਿਆਂ ਨੂੰ ਬਹੁਤ ਜਾ ਰਹੀ ਆ ਤੇ ਕਿਤੇ ਨਾ ਕਿਤੇ ਨਸ਼ਾ ਸਾਡੇ ਪੰਜਾਬ ਨੂੰ ਡੋਬਣ ਤੇ ਲੱਗਾ ਹੈ, ਤੇ ਨਸ਼ਿਆਂ ਨੂੰ ਛੱਡ ਕੇ ਸਾਡੇ ਵੱਡੇ ਭਰਾ ਨਾਲ ਜੁੜੋ ਤੇ ਲੋਕਾਂ ਦੀ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦਾ ਦਿਨ ਸੀ। ਅੱਜ ਜਲੰਧਰ ਬਾਈਪਾਸ ਤੋਂ ਲੈ ਕੇ ਅਸੀਂ ਸਮਰਾਲਾ ਚੌਂਕ ਤੱਕ ਆਏ ਆ। ਕੱਲ ਜਲੰਧਰ ਬਾਈਪਾਸ ਤੋਂ ਲੈ ਕੇ ਲਾਡੋਵਾਲ ਤੱਕ, ਫਿਰ ਜਲੰਧਰ ਬਾਈਪਾਸ ਤੋਂ ਲੈ ਕੇ ਹੈਬੋਵਾਲ ਤੱਕ, ਇਦਾਂ ਕਰਦੇ ਕਰਦੇ ਪੂਰੇ ਲੁਧਿਆਣੇ ਦੇ ਵਿੱਚ ਇਸ ਸੇਵਾ ਯਾਤਰਾ ਨੂੰ ਚਲਾਇਆ ਜਾਊਗਾ। ਤੇ ਜਿਸ ਯਾਤਰਾ ਦੇ ਵਿੱਚ ਤੁਸੀਂ ਦੇਖੋਗੇ ਵੀ ਜਿਹੜੇ ਬੇਸਹਾਰਾ ਲੋਕ ਨੇ, ਜਿਨ੍ਹਾਂ ਨੂੰ ਨਾ ਸਿਵਲ ਹਸਪੀਟਲ ਦੇਖਦਾ ਵਾ, ਨਾ ਪ੍ਰਾਈਵੇਟ ਹਸਪੀਟਲ ਦੇਖਦਾ ਵਾ, ਜਿਨ੍ਹਾਂ ਨੂੰ ਪੱਟੀ ਦੀ ਲੋੜ ਹੁੰਦੀ ਆ, ਮਰਮ ਦੀ ਲੋੜ ਹੁੰਦੀ ਆ, ਦਵਾਈਆਂ ਦੀ ਲੋੜ ਹੁੰਦੀ ਆ, ਸਾਡੀ ਡਾਕਟਰਾਂ ਦੀ ਟੀਮ ਵੀ ਸਾਡੇ ਨਾਲ ਆ। ਇਸ ਅੱਠ ਦਿਨ ਦੀ ਸੇਵਾ ਯਾਤਰਾ ਦੇ ਵਿੱਚ ਅਸੀਂ ਰੋਡ ਤੇ ਬੇਸਹਾਰਾ ਲੋਕਾਂ ਨੂੰ ਦਵਾਈਆਂ ਦੇਵਾਂਗੇ। ਜਿਹਨੂੰ ਪੱਟੀ ਦੀ ਲੋੜ ਆ, ਜਿਹਨੂੰ ਸੇਵਾ ਦੀ ਲੋੜ ਆ, ਉਹਨੂੰ ਸੇਵਾ ਕੀਤੀ ਜਾਊਗੀ।
ਕਿ ਹਰ ਵਾਰ ਇੱਦਾਂ ਹੀ ਕੀਤਾ ਜਾਏਗਾ ਤੇ ਅਹ, ਸਿਰਫ ਅੱਠ ਦਿਨ ਕੀਤਾ ਜਾਊਗਾ?
ਦੇਖੋ ਜੀ, ਇਸ ਸਾਲ ਗੁਰੂ ਮਹਾਰਾਜ ਦੀ ਕਿਰਪਾ ਹੋਈ ਆ ਤੇ ਸਾਡੀ ਪੂਰੀ ਟੀਮ ਨੇ ਇਹ ਪਲੈਨਿੰਗ ਬਣਾਈ ਹੈ ਵੀ ਅੱਠ ਦਿਨ ਦੀ ਸੇਵਾ ਯਾਤਰਾ ਕਰੀਏ। ਜੇ ਅਗਲੇ ਸਾਲ ਵੀ ਗੁਰੂ ਮਹਾਰਾਜ ਦੀ ਸਾਡੇ ਤੇ ਸੇਵਾ ਦਿੱਤੀ ਗਈ ਤੇ ਅਸੀਂ ਜ਼ਰੂਰ ਨਿਭਾਵਾਂਗੇ।
ਕਿਹੜੇ ਕਿਹੜੇ ਰੂਟ ਰੱਖੇ ਗਏ ਆ ਜੀ?
ਜੀ, ਅੱਜ ਜਿਹੜਾ ਪਹਿਲਾ ਦਿਨ ਸੀ, ਅੱਜ ਜਲੰਧਰ ਬਾਈਪਾਸ ਤੋਂ ਲੈ ਕੇ ਸਮਰਾਲਾ ਚੌਕ, ਫਿਰ ਹੈਬੋਵਾਲ, ਲਾਡੋਵਾਲ, ਦੁੱਗਰੀ, ਜਗੀਰਪੁਰ, ਅੱਠ ਦਿਨ ਦੀ ਸੇਵਾ ਇੱਦਾਂ ਹੀ ਨਿਰੰਤਰ ਜਾਰੀ ਰਹੂਗੀ।
ਜੀ, ਤੇ ਹੋਰ ਕੀ ਮੈਸੇਜ ਦੋਗੇ ਜੀ?
ਨੌਜਵਾਨਾਂ ਨੂੰ ਇਹੀ ਮੈਸੇਜ ਆ ਵੀ ਆਪਾਂ ਨਸ਼ੇ ਤੋਂ ਦੂਰ ਹੋ ਕੇ ਜਿਹੜੀਆਂ ਟੀਮਾਂ ਇਦਾਂ ਦਾ ਕੰਮ ਕਰਦੀਆਂ, ਆਪਾਂ ਉਸ ਟੀਮ ਦਾ ਹਿੱਸਾ ਬਣੀਏ ਤੇ ਆਪਣੇ ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਤੋਂ ਬਚਾ ਕੇ ਸੇਵਾ ਦੀ ਭਾਵਨਾ ਦੇ ਨਾਲ ਜੋੜੀਏ।
ਜਿਹੜੇ ਹੁਣ ਜਿਹੜੇ ਲੋਕ ਘਰਾਂ ਤੋਂ ਬਾਹਰ ਆ ਕੇ ਬੈਠੇ ਹੋਏ ਨੇ ਤੇ ਉਹਨਾਂ ਦੀ ਮੁਸੀਬਤ ਦਾ ਹੱਲ ਕਰਦੇ ਪਏ ਹੋ, ਇਲਾਜ ਕਰਦੇ ਪਏ ਹੋ, ਤੇ ਕਿਹੜੇ ਹਸਪੀਟਲ ਦੀ ਟੀਮ ਤੁਹਾਡੇ ਨਾਲ ਨਾਲ ਜੁੜੀ ਹੋਈ ਹੈ ਜੀ?
ਦੇਖੋ ਜੀ, ਸੰਵੇਦਨਾ ਟਰਸਟ ਆ ਜਿਹੜੀ ਸਿਵਲ ਹਸਪੀਟਲ ਦੀ ਐਂਬੂਲੈਂਸ ਆ ਜਿਹੜੀ, ਉਹ ਸਾਡੇ ਨਾਲ ਪੂਰਾ ਸਹਿਯੋਗ ਦੇ ਰਹੀ ਹੈ ਤੇ ਸਾਡੀ ਟੀਮ ਆ ਜਿਹੜੀ ਡਾਕਟਰਾਂ ਦੀ, ਉਹਨਾਂ ਵੱਲੋਂ ਬੜਾ ਸਹਿਯੋਗ ਮਿਲਦਾ ਪਿਆ ਵਾ। ਅ, ਸਾਡੇ ਨਾਲ ਦੀਪਾਂਸ਼ੂ ਸ਼ਰਮਾ ਜੀ ਮੌਜੂਦ ਨੇ।
ਤੇ ਇਹ ਸੇਵਾ ਦੇ ਵਿੱਚ ਕੋਈ ਪਾਰਟੀਬਾਜ਼ੀ ਦਾ ਹੱਕ ਨਹੀਂ ਹੈ, ਕਿਉਂਕਿ ਇਹ ਕਾਂਗਰਸ ਪਾਰਟੀ ਤੋਂ ਨੇ, ਠੀਕ ਹੈ। ਇਸ ਸੇਵਾ ਦੇ ਵਿੱਚ ਹਰੇਕ ਪਾਰਟੀ ਦੇ ਵੱਖ-ਵੱਖ ਸੰਗਠਨਾਂ ਤੋਂ ਹੁਣ ਸਾਡੇ ਨਾਲ ਬਾਬਾ ਜੀ ਵੀ ਮੌਜੂਦ ਨੇ। ਅਲੱਗ-ਅਲੱਗ ਸੰਗਠਨਾਂ ਤੋਂ ਹਰੇਕ ਵਿਅਕਤੀ ਸਾਡੇ ਨਾਲ ਜੁੜਿਆ ਹੋਇਆ। ਬੜੇ ਅੱਜ ਸਾਨੂੰ ਫੋਨ ਵੀ ਆਏ ਵੀ ਅਸੀਂ ਤੁਹਾਡੀ ਇਸ ਯਾਤਰਾ ਦਾ ਹਿੱਸਾ ਬਣਨਾ ਚਾਹੁੰਦੇ ਹਾਂ। ਤੇ ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰੂੰਗਾ ਵੀ ਛਿਆਨਵੇਂ ਛਿਆਲੀ ਇਕਵੰਜਾ ਇਕਵੰਜਾ ਬੱਤੀ ਸਾਡੀ ਟੀਮ ਦਾ ਨੰਬਰ ਆ। ਇਸ ਟੀਮ ਦੇ ਨਾਲ ਸੰਪਰਕ ਕਰਕੇ ਆਪਾਂ ਜਿਹੜੀ ਅੱਠ ਦਿਨ ਦੀ ਯਾਤਰਾ, ਸੇਵਾ ਯਾਤਰਾ ਕਰਦੇ ਪਏ ਹਾਂ, ਇਸ ਮੁਹਿੰਮ ਦਾ ਹਿੱਸਾ ਬਣੇ।
ਠੀਕ ਹੈ।